ਦੇਖੋ ਸਾਹਿਬ ਮੁੱਦੇ ਬਹੁਤ ਸੰਗੀਨ ਮੁੱਦੇ ਨੇ ਸਿਰਫ ਇਹ ਜਿੱਦਾਂ ਸਾਡਾ ਕਿਸਾਨੀ ਅੰਦੋਲਨ ਛੜਿਆ ਸੀਗਾ ਉਹ ਕਿਸਾਨੀ ਅੰਦੋਲਨ ਹੋਇਆ ਸੀ ਪ੍ਰਾਈਵੇਟਾਈਜੇਸ਼ਨ ਤੇ ਤਿੰਨ ਕਾਲੇ ਕਾਨੂੰਨ ਸੀਗੇ ਤਿੰਨ ਕਾਲੇ ਕਾਨੂੰਨ ਸੀਗੇ ਪ੍ਰਾਈਵੇਟਾਈਜੇਸ਼ਨ ਨੂੰ ਕਿਉਂਕਿ ਸਰਕਾਰੀ ਮੰਡੀਆਂ ਬੰਦ ਕਰਨ ਲੱਗੇ ਸੀ ਪੂਰੇ ਪੰਜਾਬ ਦੀ ਆਵਾਜ਼ ਸੀਗੀ ਕਿ ਸਰਕਾਰੀ ਮੰਡੀਆਂ ਬੰਦ ਨਹੀਂ ਹੋਣੀ ਚਾਹੀਦੀ ਇਹਨਾਂ ਵੱਡਾ ਅੰਦੋਲਨ ਹੋਇਆ ਕਿ ਡੇਢ ਸਾਲ ਉਹ ਦੀਆਂ ਬਰੂਹਾਂ 'ਚ ਅਸੀਂ ਬੈਠੇ ਰਹੇ ਦਿੱਲੀ ਦੀ ਬਰੂਹਾਂ ਅੱਜ ਉਹੀ ਇਹ ਦੁਬਾਰਾ ਕਰਨ ਚੱਲੇ ਨੇ ਕਾਲਜਾਂ ਦੇ ਨਾਲ ਕਾਲਜਾਂ ਨੂੰ ਪ੍ਰਾਈਵੇਟਾਈਜੇਸ਼ਨ ਕਾਲਜ ਨੂੰ ਕਰਨ ਲੱਗੇ ਨੇ ਆ ਮੇਰੇ ਕੋਲ ਸਰਕਾਰ ਦੀ ਇੱਕ ਚਿੱਠੀ ਪੱਤਰ ਆ ਜਿਹੜਾ ਸਰਕਾਰ ਨੇ ਇਹਨਾਂ ਨੂੰ ਭੇਜਿਆ ਆ ਇਹਦੇ ਵਿੱਚ ਗਵਰਨਮੈਂਟ ਕਾਲਜ ਫਾਰ ਗਰਲਸ ਲੁਧਿਆਣਾ ਐਸ ਸੀ ਡੀ ਗਵਰਨਮੈਂਟ ਕਾਲਜ ਲੁਧਿਆਣਾ ਪਟਿਆਲਾ ਪਟਿਆਲਾ ਦਾ ਮਹਿੰਦਰਾ ਕਾਲਜ ਊਮਨ ਕਾਲਜ ਅੰਬਰਸਰ ਦਾ ਗਵਰਨਮੈਂਟ ਕਾਲਜ ਮਹਾਲੀ ਦਾ ਮਲੇਰ ਕੋਟਲਾ ਦਾ ਹੁਸ਼ਿਆਰਪੁਰ ਦਾ ਸਰਕਾਰ ਨੇ ਇਹਨਾਂ ਨੂੰ ਕਿਹਾ ਆ ਮਿਤੀ 31/7/2024 ਤੱਕ ਨਿਜੀ ਤੌਰ ਤੱਕ ਆਪਣੇ ਕਾਗਜ਼ਾਦ ਉੱਤੇ ਭਰਾਏ ਜਾਣ ਕਿ ਇਹ ਕਾਲਜ ਅਸੀਂ ਆਟੋਨੋਮਸ ਕਰਨੇ ਨੇ ਸਭ ਆਟੋਨੋਮਸ ਦਾ ਮਤਲਬ ਕਿ ਜਿਹੜੀ ਬੀਏ ਇਥੇ 10000 ਰੁਪਏ ਚ ਹੋ ਰਹੀ ਹੈ ਸਰਕਾਰੀ ਉਹੀ ਬੀਏ ਇਥੇ 50-50000 ਰੁਪਏ ਚ ਹੋਇਆ ਕਰੂਗੀ ਜਿੱਦਾਂ ਜਿੰਨੇ ਨੀਜੀ ਕਾਲਜਿਸ ਨੇ ਜਿੰਨੇ ਮੇਰੇ ਨਾਲ ਬੱਚੇ ਖੜੇ ਨੇ ਇਹ ਜਾਣਗੇ ਕਿੱਥੇ ਮੈਨੂੰ ਦੱਸੋ ਇਹ ਬੱਚੇ ਆਮ ਪਰਿਵਾਰਾ ਗਰੀਬ ਘਰ ਤੋਂ ਬੱਚੇ ਆਉਂਦੇ ਨੇ ਇੱਕ ਸਮੈਸਟਰ ਦੀ ਫੀਸ ਇਹਨਾਂ ਦੀ ਜੇ 50000 ਰੁਪਏ ਹੋਊਗੀ ਫਿਰ ਇਹ ਜਾਣਗੇ ਕਿੱਥੇ ਤਾਂ ਅਸੀਂ ਮੈਡਮ ਨੂੰ ਮੰਗ ਪੱਤਰ ਦਿੱਤਾ ਆ ਕਿ ਮੈਮ ਜੋ ਇਹ ਗੱਲ ਆ ਇਹ ਸਾਡੀ ਸੁਣੀ ਜਾਏ ਡਾਕਟਰ ਬੀਮਰਾਓ ਅੰਬੇਡਕਰ ਸਾਹਿਬ ਨੇ ਜੇ ਸੰਵਿਧਾਨ ਲਿਖਿਆ ਸੀਗਾ ਤਾਂ ਉਹ ਤਾਂ ਲਿਖਿਆ ਸੀ ਕਿ ਆਉਣ ਵਾਲੀ ਪੀੜ੍ਹੀ ਇਹ ਪੜ੍ਹ ਲਿਖ ਸਕੇ ਤੁਸੀਂ ਕਹਿੰਦੇ ਹੋ ਬੱਚੇ ਬਾਹਰ ਜਾਣ ਤੋਂ ਅਸੀਂ ਰੋਕਣੇ ਆ 60% ਬੱਚੇ ਘਟ ਬਰ ਗਏ ਨੇ ਉਹ ਕਰਨ ਕੀ 50 50000 ਤੁਸੀਂ ਫੀਸਾਂ ਵਧਾ ਦੋਗੇ ਇਹ ਜਾਣਗੇ ਕਿੱਥੇ ਇਹਨਾਂ ਦੀ ਜੜ ਨਸ਼ੇ ਦੀ ਉਦੋਂ ਤੱਕ ਸ਼ੁਰੂ ਹੋਊਗੀ ਜਦੋਂ ਇਹ ਵਿਹਲੇ ਰਹਿਣਗੇ ਬੀਏ ਨਹੀਂ ਕਰਨਗੇ 12ਵੀਂ ਤੋਂ ਬਾਅਦ ਕਰਨਗੇ ਕੀ ਤਾਂ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਅੱਜ ਤਾਂ ਅਸੀਂ ਸਿਰਫ ਮੈਮੋਰੰਡਮ ਆਪਣਾ ਦੇ ਕੇ ਆਏ ਆ ਆ ਪ੍ਰਿੰਸੀਪਲ ਮੈਡਮ ਨੂੰ ਅਸੀਂ ਆਪਣਾ ਮੈਮੋਰੰਡਮ ਦੇ ਕੇ ਆਏ ਮੈਂ ਤੁਹਾਨੂੰ ਇੱਕ ਇੱਕ ਕਾਪੀ ਦੀ ਦੇ ਦੂੰਗਾ ਪਰ ਸਾਹਿਬ ਇਸ ਤੋਂ ਬਾਅਦ ਅਸੀਂ ਇੱਥੇ ਦਰਨਾ ਮਿਚਾਂਗੇ ਤੇ ਉਹ ਦਰਨਾ ਪੂਰੇ ਪੰਜਾਬ ਦੇ ਵਿੱਚ ਇਹੋ ਜਿਹਾ ਦਰਨਾ ਹੋਊਗਾ ਕਿ ਕਿਸਾਨ ਜਥੇਬੰਦੀਆਂ ਵੀ ਸਾਡੇ ਨਾਲ ਨੇ ਬਹੁਤ ਜੀ ਕਿਸਾਨ ਜਥੇਬੰਦੀਆਂ ਦਾ ਮੈਨੂੰ ਫੋਨ ਆਇਆ ਬਹੁਤ ਸਾਰੇ ਸਟੂਡੈਂਟ ਆਰਗੇਨਾਈਜੇਸ਼ਨ ਸਾਡੇ ਨਾਲ ਨੇ ਤੇ ਪੰਜਾਬ ਦਾ ਹਰ ਉਹ ਗਰੀਬ ਘਰ ਦਾ ਵਰਗ ਯਾ ਪੰਜਾਬ ਦਾ ਹਰ ਨੌਜਵਾਨ ਗਰੀਬਤਾ ਨਹੀਂ ਮੈਂ ਕਹਿਣਾ ਚਾਹੂੰਗਾ ਕਿਉਂਕਿ ਗਰੀਬ ਅਸੂਲਾਂ ਨਾਲ ਨਹੀਂ ਹੁੰਦਾ ਉਹ ਮਾਂ ਬਹੁਤ ਅਮੀਰ ਆ ਜਿਨੇ ਆਪਣੇ ਪੁੱਤ ਨੂੰ ਅਸੂਲ ਦਿੱਤੇ ਨੇ ਜਿਨੇ ਆਪਣੇ ਪੁੱਤ ਨੂੰ ਕਿਹਾ ਕਿ ਪੁੱਤ ਤੂੰ ਪੜ ਇਹ ਗਰੀਬ ਸਰਕਾਰ ਆ ਜਿਨ੍ਹਾਂ ਦਾ ਖਜ਼ਾਨਾ ਪੀਪੇਰਗਾ ਹੋ ਗਿਆ ਤੇ ਤੁਹਾਡੀ ਜੇਬਾਂ ਚੋਂ ਪੈਸਾ ਕੱਢਣਾ ਚਾਹੁੰਦੀ ਆ ਇਸ ਲਈ ਅੱਜ ਜਿਨੇ ਸਟੂਡੈਂਟ ਨੇ ਆ ਸਾਡੇ ਨਾਲ ਨੇ ਜਿੰਨੇ ਤੁਹਾਡੇ ਮਾਧਿਅਮ ਰਾਹੀਂ ਦਰਸ਼ਕ ਸਾਡ ਨੂੰ ਦੇਖ ਰਹੇ ਨੇ ਅਸੀਂ ਬੇਨਤੀ ਕਰਦੇ ਹਾਂ ਸਭ ਆਉਣ ਵਾਲਾ ਭਵਿੱਖ ਸੁਧਾਰ ਲੋ ਜਿੱਦਾਂ ਮੈਂ ਫਿਰ ਅਖੀਰ ਚ ਇੱਕ ਗੱਲ ਦੱਸਣੀ ਚਾਹੁੰਨਾ ਜਿੱਦਾਂ ਸਰਕਾਰੀਆਂ ਮੰਡੀਆਂ ਬੰਦ ਕਰਕੇ ਇਹ ਮੈਂ ਤਾਂ ਦੱਸ ਰਿਹਾ ਕਿਉਂਕਿ ਇਹ ਸਾਰੇ ਜਵਾਕ ਸਾਰੇ ਬੱਚੇ ਕਿਸਾਨਾਂ ਦੇ ਹੀ ਇੱਥੇ ਪੜਦੇ ਨੇ ਜਾਂ ਕਿਸੇ ਦਾ ਡੈਡੀ ਉੱਥੇ ਦੁਕਾਨ ਆ ਕਿਸੇ ਦੀ ਚਾਹ ਦੀ ਉਹ ਇੱਥੇ ਆ ਕੇ ਪੜਦਾ ਕੋਈ ਮੰਤਰੀ ਦਾ ਮੁੰਡਾ ਇੱਥੇ ਨਹੀਂ ਆ ਕੇ ਪੜਦਾ ਸਾਬ ਉਹ ਆਪਣਾ ਪ੍ਰਾਈਵੇਟਾਂ ਦੇ ਵਿੱਚ ਪੜੀ ਜਾਂਦੇ ਨੇ ਜਿੱਦਾਂ ਸਰਕਾਰੀ ਮੰਡੀਆਂ ਬੰਦ ਕੀਤੀਆਂ ਜਾ ਰਹੀਆਂ ਸੀਗੀਆਂ ਉਦਾਂ ਹੀ ਸਰਕਾਰੀ ਕਾਲਜ ਬੰਦ ਕੀਤੇ ਜਾ ਰਹੇ ਨੇ ਆਟੋਨਮਸ ਦਾ ਮਤਲਬ ਕਿ ਜਿਹੜੀ ਤੁਹਾਡੀ ਫੀਸ ਉਹ ਫੀਸ ਅੰਦਰ ਬੈਠੇ ਪ੍ਰਿੰਸੀਪਲ ਡਿਸਾਈਡ ਕਰੂਗੀ ਡੀਏਵੀ ਕਾਲਜ ਐਸਡੀ ਕਾਲਜ ਹੈਗੇ ਸਰਕਾਰੀ ਬਿਲਡਿੰਗਾਂ ਨੇ ਪਰ ਉਹਨਾਂ ਦੀ ਫੀਸ ਪ੍ਰਿੰਸੀਪਲ ਡਿਸਾਈਡ ਕਰਦੀ ਆ ਅੱਜ ਡੀਏਵੀ ਕਾਲਜ ਦੀ ਫੀਸ 22000 ਰੁਪਏ ਬੀਏ ਦੀ ਐਸਡੀ ਕਾਲਜ ਦੀ 34000 ਉਹ ਵੀ ਉਹ ਟੂਰਨਾਮੈਂਟਸ ਨੇ 12 ਸਰਕਾਰੀ ਅੰਦਰੋਂ ਪ੍ਰਾਈਵੇਟ ਇਸ ਲਈ ਹਰ ਪੰਜਾਬ ਦੇ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ ਤੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਜੇ ਤਾਂ ਇਹ ਮੰਨ ਕੇ ਫਿਰ ਤਾਂ ਠੀਕ ਆ ਨਹੀਂ ਤਾਂ ਮੇਰਾ ਭਰਾ ਅਸੀਂ ਧਰਨਾ ਦੇਵਾਂਗੇ ਹੁਣ ਤੁਸੀਂ ਦੱਸੋ ਭਾਈ ਸਰ ਸਾਹਿਬ ਕੀ ਲੱਗਦਾ ਕੀ ਪ੍ਰਿੰਸੀਪਲ ਮੈਮੋਰੰਡਮ ਦੇ ਨਾਲ ਮਸਲੇ ਦਾ ਹੱਲ ਹੋ ਸਕਦਾ ਇੱਕ ਇੱਕੀ ਹੈ ਜਿਹੜੀ ਉਹ ਯੂਜੀਸੀ ਨੂੰ ਜਾਂ ਪੰਜਾਬ ਦੇ ਸੀਐਮ ਨੂੰ ਵੀ ਲਿਖੀ ਜਾਣੀ ਚਾਹੀਦੀ ਹੈ ਜਾਂ ਸੀਐਮ ਨੂੰ ਹੀ ਸਵਾਲ ਧਿਆਨ ਦੇ ਜਦੋਂ ਭਾਈ ਕਿਤੇ ਅੱਗ ਲਾਉਣੀ ਹੁੰਦੀ ਆ ਮੁੱਦੇ ਦੀ ਅੱਗ ਲਾਉਣੀ ਹੁੰਦੀ ਆ ਜਦੋਂ ਅੱਖਾਂ ਦੇ ਵਿੱਚ ਮਸ਼ਾਲਾਂ ਜਨਾਉਣੀਆਂ ਹੁੰਦੀਆਂ ਉਹ ਇੱਕ ਚਿੰਗਾਰੀ ਦੀ ਲੋੜ ਹੁੰਦੀ ਆ ਅੱਜ ਅਸੀਂ ਚਿੰਗਾਰੀ ਦੇ ਕੇ ਚੱਲੇ ਆ ਜੇ ਇਹ ਚਿੰਗਾਰੀ ਨੂੰ ਇੱਥੇ ਹੀ ਪਾਣੀ ਪਾ ਕੇ ਬੁਝਾ ਦੇਣਗੇ ਫੇਰ ਪੰਜਾਬ ਦੇ ਹਰ ਉਹ ਨੌਜਵਾਨ ਦੀ ਅੱਖਾਂ ਦੇ ਵਿੱਚ ਉਹ مشਾਲ ਨਹੀਂ ਜਲੂਗੀ ਫੇਰ ਅਸੀਂ ਇੱਥੇ ਹੀ ਪੜ੍ਹ ਲਿਖ ਕੇ ਅੱਗੇ ਵਧਾਂਗੇ ਆਪਣੀ ਡਿਗਰੀ ਲੈ ਕੇ ਘਰਾਂ ਜਾਵਾਂਗੇ ਜੇ ਅੱਜ ਇਹਨਾਂ ਨੇ ਇਹ ਚਿੰਗਾਰੀ ਅੱਜ ਤੱਕ ਨਾ ਰੋਕੀ ਸਾਬ ਫੇਰ ਹਰ ਨੌਜਵਾਨ مشਾਲ ਚੱਕੂਗਾ ਜਿਹੜਾ ਜਿੰਨਾ ਮੇਰੇ ਪਿੱਛੇ ਖੜਾ ਜਾਂ ਜਿੰਨਾ ਤੁਹਾਡੇ ਉਧਰਲੇ ਪਾਸੇ ਖੜਾ ਇਹਨਾਂ ਦੇ ਅੱਖਾਂ ਦੇ ਵਿੱਚ ਰੋਸ ਹੈ ਇੱਕ ਕਿ ਇਹ ਜਿਹੜੀ ਸਰਕਾਰ ਐਜੂਕੇਸ਼ਨ ਤੇ ਹੈਲਥ ਤੇ ਆਈ ਸੀ ਅੱਜ ਉਹ ਐਜੂਕੇਸ਼ਨ ਵੀ ਖੋ ਰਹੀ ਐ ਸਾਡੇ ਤੋਂ ਯੂਜੀਸੀ ਨੂੰ ਵੀ ਲਿਖਾਂਗੇ ਮੁੱਖ ਮੰਤਰੀ ਨੂੰ ਵੀ ਲਿਖਾਂਗੇ ਦਿੱਲੀ ਵੀ ਲਿਖਾਂਗੇ ਕਿ ਜੋ ਇਹ ਹੋ ਰਿਹਾ ਨਾ ਹੋਵੇ ਕਿੰਨੇ ਸਮੇਂ ਦਾ ਆਲਟੀਮੇਟਮ ਦੇ ਰਹੇ ਹੋ ਕਿ ਕੁਝ ਤੈਹ ਸਮਾਂ ਕੀਤਾ ਗਿਆ ਹੋਵੇ ਕਿ ਇੰਨੇ ਸਮੇਂ ਦੇ ਵਿੱਚ ਮਸਲਾ ਹੱਲ ਕਰ ਦੋ ਨਹੀਂ ਤਾਂ ਉਸ ਤੋਂ ਬਾਅਦ ਪ੍ਰਦਰਸ਼ਨ ਹੋਵੇਗਾ ਸਭ ਆਪਣਾ ਤੁਹਾਡੀ ਬਹੁਤ ਸੋਹਣਾ ਸਵਾਲ ਆ ਮਿਤੀ 31 7 2024 ਤੱਕ 31 8 2024 ਤੱਕ ਇਹਨਾਂ ਨੇ ਬੁਲਾਇਆ ਗਿਆ ਹੈ ਕਿ ਤੁਸੀਂ ਸਾਨੂੰ ਪੇਸ਼ਕਸ਼ ਕਰੋ 31 ਤੋਂ ਅੱਜ ਕਿੰਨੀ ਹੋ ਗਈ ਬਈ ਮੁੰਡਿਓ ਅੱਜ 12 12 ਹੋ ਗਈ 12 ਤੋਂ 31 ਤੱਕ ਦੇਖ ਲਓ ਕਿੰਨਾ ਸਮਾਂ 10 ਦਿਨ ਦਾ ਮੈਮੋਰੈਂਡਮ ਇਹਨਾਂ ਨੂੰ ਦੇ ਰਹੇ ਆ 10 ਦਿਨਾਂ ਦੇ ਮੈਮੋਰੈਂਡਮ ਦੇ ਵਿੱਚ ਵਿੱਚ ਜੇ ਇਹ ਕੁਝ ਕਰਦੇ ਆ ਅਸੀਂ ਵੀ ਸ਼ਾਂਤੀਪੂਰਤ ਤਰੀਕੇ ਦੇ ਨਾਲ ਚਿੱਠੀਆਂ ਝੁੱਠੀਆਂ ਲਿਖਾਂਗੇ ਜੇ ਇਹਨਾਂ ਨੇ ਨਾ ਕੁਝ ਕਰਿਆ ਫਿਰ ਇਹ ਜੇ ਰੋਜ਼ ਪ੍ਰਦਰਸ਼ਨ ਕਰਾਂਗੇ ਕਿ ਪ੍ਰਮਾਤਮਾ ਅੰਗ ਸੰਗ ਸਾਹੀ ਹੋ ਕੇ ਕਰਾਊਗਾ ਕਿਉਂਕਿ ਇਹ ਨੌਜਵਾਨਾਂ ਦਾ ਫਿਰ ਭਵਿੱਖ ਖਰਾਬ ਨਹੀਂ ਹੋਣ ਦੇਵਾਂਗੇ ਭਾਈ ਠੀਕ ਹੈ ਜੀ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੀ ਬਾਤ ਚੱਕੀ ਭਾਈ ਬਹੁਤ-ਬਹੁਤ ਧੰਨਵਾਦ ਜਓ ਸਰਕਾਰ